ਗੁਰਬਾਣੀ ਸੰਵਾਦ ਵਿਪਾਇਜ ਜਸਪ੍ਰੀਤ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਗੁਰੂ ਜੀ ਦਾ ਖਾਲਸਾ ਵਾਗੁਰੂ ਜੀ ਕੀ ਫਤਿਹ ਸਾਡੇ ਦੋਨਾਂ ਚੈਨਲਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਗੁਰਬਾਣੀ ਦੇ ਗੁਰਬਾਣੀ ਦੇ ਲਹਿਜ਼ੇ ਰੰਦੇ ਹੋਏ ਅਸੀਂ ਸਾਰੇ ਬੈਸਟ ਤੋਂ ਬੈਸਟ ਉਹਦੀ ਵਿਆਖਿਆ ਕਰ ਸਕੀਓ ਜਿੰਨੇ ਸਾਡੇ ਚਲੀਚਲ ਜ਼ਮ ਤੇ ਹੋਰ ਚੀਜ਼ਾਂ ਪਈਆਂ ਹੋਈਆਂ ਉਨਾਂ ਨੂੰ ਅਸੀਂ ਸਮਝ ਸਕੀਏ ਔਰ ਉਨ੍ਹਾਂ ਵਿੱਚੋਂ ਆਪਣੇ ਗੁਣਾਂ ਦੇ ਤਾਕੀ ਬਣ ਸਕੀਏ ਐਵੇਂ ਵਿੱਚ ਡਿਫਰੈਂਟ ਟੌਪਿਕਸ ਤੇ ਅਸੀਂ ਗੱਲ ਕਰਦੇ ਆ ਤੇ ਉਹਦੇ ਵਿੱਚ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਪੀਰ ਸਿੰਘ ਜੀ ਭਾਈ ਸਾਹਿਬ ਤੁਹਾਡਾ ਸਵਾਗਤ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਥੋੜਾ ਜਿਹਾ ਪਿਛਲਿਆਂ ਨਾਲੋਂ ਚੇਂਜ ਕਰਕੇ ਵਹਿਮਾ ਪਰਬੰਧਾ ਅਸੀਂ ਕਰ ਰਹੇ ਸੀ ਅਸੀਂ ਉਹਦੇ ਨਾਲੋਂ ਇੱਕ ਡਿਫਰੈਂਟ ਹੈ ਕਿਉਂਕਿ ਸਾਡੇ ਕੁਝ ਸਰੋਤਿਆਂ ਨੇ ਸਾਨੂੰ ਕੁਐਸਚਨ ਕੀਤੇ ਆ ਜਿਹੜੀ ਅਸੀਂ ਗੱਲ ਕਰਨ ਜਾ ਰਹੇ ਹਾਂ ਤੇ ਸ਼ਾਇਦ ਆਉਣ ਵਾਲੇ ਅਸੀਂ 3-4 ਐਪੀਸੋਡ ਉਸ ਤੇ ਵੀ ਲਾਈਏ ਉਹ ਟੌਪਿਕ ਹੈ ਯੁਗਾ ਦਾ ਜੀ ਗੁਰਬਾਣੀ ਵਿੱਚ ਅਸੀਂ ਡਿਫਰੈਂਟ ਥਾਂ ਤੇ ਅਸੀਂ ਆਪਣੇ ਟਾਕਸ ਦੇ ਵਿੱਚ ਕਿਹਾ ਕਿ ਗੁਰਬਾਣੀ ਜਿਹੜੀ ਹੈ ਉਹ ਕਈ ਵਾਰੀ ਯੁਗਾ ਦਾ ਖੰਡਨ ਕਰਦੀ ਹੈ ਪਰ ਅਸੀਂ ਬੜੇ ਕਲੀਅਰ ਸੀ ਕਿ ਟਾਈਮ ਵਾਲੇ ਯੁਗਾ ਦਾ ਖੰਡਨ ਕਰਦੀ ਆ ਸੋ ਅੱਜ ਅਸੀਂ ਡਿਫਰੈਂਟ ਸ਼ਬਦ ਜਿਹੜੇ ਹੈਗੇ ਆ ਜਾ ਯੁਗਾਂ ਦੇ ਬਾਰੇ ਸਾਰੀ ਗੱਲਬਾਤ ਕਰਨੀ ਚਾਹੁੰਦੇ ਆ ਸਪੈਸ਼ਲੀ ਜਿਹੜਾ ਇੱਕ ਸ਼ਬਦ ਹੈਗਾ ਜਿਹੜਾ ਪੰਨਾ 346 ਤੇ ਹੈ ਮੈਂ ਖਿਆਲ ਰਵਿਦਾਸ ਜੀ ਦਾ ਸ਼ਬਦ ਹੈਗਾ ਇਹਨਾਂ ਨੇ ਡਿਫਰੈਂਟ ਯੁਗਾਂ ਦੇ ਵਿੱਚ ਡਿਫਰੈਂਟ ਧਰਮਾਂ ਦੀ ਗੱਲ ਕੀਤੀ ਆ ਸੋ ਉੱਥੋਂ ਅਸੀਂ ਸ਼ੁਰੂ ਕਰਦੇ ਹੋਏ ਯੁਗਾਂ ਬਾਰੇ ਸਪਸ਼ਟੀਕਰਨ ਲੈਂਦੇ ਹੋਏ ਅਸੀਂ ਫਿਰ ਡਿਫਰੈਂਟ ਪਹਿਲੂਆਂ ਤੇ ਕਿ ਯੁਗਾਂ ਵਿੱਚ ਵਕਤ ਤਾਰਮੇ ਉਹਦੇ ਕੁਝ ਨਿਯਮ ਹੈ ਜਾਂ ਉਹਦੇ ਵਿੱਚ ਕੀ ਹੁੰਦਾ ਰਿਹਾ ਜਾਂ ਸਾਡੀ ਮਿਥੋਲੋਜੀ ਕੀ ਕਹਿੰਦੀ ਹੈ ਜਾਂ ਹਿਮੈਨਿਟੀ ਵਿੱਚ ਧਰਮ ਕਿਤੇ ਯੁੱਗ ਕਿਤੇ ਸਟੈਂਡ ਕਰਦੇ ਇਹ ਸਾਰੇ ਪਹਿਲੂਆਂ ਤੇ ਅਸੀਂ ਡਿਸਕਸ ਕਰਾਂਗੇ ਸੋ ਪਹਿਲੇ ਅਸੀਂ ਇਸ ਗੱਲ ਤੇ ਆਈਏ ਕਿ ਜਿੱਦਾਂ ਅਸੀਂ ਕਿਹਾ ਕਿ ਗੁਰਬਾਣੀ ਯੁੱਗਾਂ ਦਾ ਖੰਡਨ ਕਰਦੀ ਹੈ ਕੀ ਵਾਕਿਆ ਖੰਡਨ ਕਰਦੀ ਹੈ ਜਾਂ ਕਿਹੜੇ ਯੁੱਗਾਂ ਦਾ ਖੰਡਨ ਕਰਦੀ ਹੈ ਆ ਜੀ ਜਿਹੜੇ ਸਾਡੇ ਦਰਸ਼ਕਾਂ ਵੱਲੋਂ ਸਵਾਲ ਆਇਆ ਹੈ ਮੈਨੂੰ ਹਾਂ ਜੀ ਉਹਨਾਂ ਨੇ ਇਹ ਸ਼ਬਦ ਆ ਕਿ ਸਤਜੁਗ ਸਤ ਤੇਤਾ ਜਗੇ ਦੁਆਪਰ ਪੂਜਾ ਚਾਰ ਹਾਂਜੀ ਤੀਨੋ ਜਗ ਤੂੰ ਨੇ ਜਿਹੜੇ ਕਲ ਕੇਵਲ ਨਾਮ ਆਧਾਰ ਚੁਕੇ ਅਸੀਂ ਇੱਕ ਪ੍ਰੋਗਰਾਮ ਚ ਗੱਲ ਇੱਕ ਬਲਕੇ ਕਈਆਂ ਚ ਕੀ ਕੀ ਹੋਇਆ ਕਿ ਕੁਰਬਾਨੀ ਜਿਹੜੀ ਆ ਪ੍ਰਾਨਗਿਰੀ ਵਾਂਡਾ ਚੁਗਾ ਦੀ ਉਹਨੂੰ ਉਸ ਰੂਪੇ ਸਵੀਕਾਰ ਨਹੀਂ ਕਰਦੀ ਜਿਸ ਤਰ੍ਹਾਂ ਨਾਲ ਉਹਨਾਂ ਨੇ ਇਹਨਾਂ ਨੂੰ ਮੰਨਿਆ ਹੋਇਆ ਬਿਲਕੁਲ ਤੇ ਸਿਰ ਉਹਨਾਂ ਦਾ ਜਿਹੜਾ ਸਵਾਲ ਇਹ ਸੀਗਾ ਕਿ ਗੁਰਬਾਣੀ ਵੀ ਤਾਂ ਇੱਕ ਥਾਈਂ ਨਹੀਂ ਬਲਕੇ ਕਈ ਥਾਈਂ ਕਈ ਬੜੇ ਸਪਸ਼ਟੂ ਬੇਚੇਗਾ ਲਾਖੀ ਆ ਤੁਸੀਂ ਕਿਸ ਆਧਾਰ ਤੇ ਇਹ ਕਲਜੀੜੀ ਆ ਉਹ ਕਹਿ ਰਹੇ ਹੋ ਬਿਲਕੁਲ ਠੀਕ ਅਸੀਂ ਜਿਹੜੀ ਤੁਸੀਂ ਸਵਾਲ ਉਠਾਇਆ ਸ਼ੁਰੂਮ ਵਿੱਚ ਕਿ ਜੁਗਾ ਨੂੰ ਮੰਦੀ ਆ ਜਾਂ ਕਿਸ ਰੂਪ ਮੰਦੀ ਆ ਆਪਾਂ ਇਹ ਸਵਾਲ ਵੀ ਆਵਾਂਗੇ ਤੇ ਪਹਿਲਾਂ ਅਸੀਂ ਜਿਹੜਾ ਇਹ ਸਵਾਲ ਆਇਆ ਇਸ ਤਾਕੀੜਾ ਸੀਮਤ ਰਹਿਨੇ ਆ ਠੀਕ ਹੈ ਫਿਰ ਅਸੀਂ ਗੁਰਬਾਣੀ ਦਾ ਜਿਹੜਾ ਪੱਖ ਆ ਇਸ ਪੱਖੋਂ ਕਿ ਜੁਗਾਂ ਦੀ ਗੁਰਬਾਣੀ ਵਿੱਚ ਕੀ ਧਾਰਨਾ ਕੀ ਮਨਉਤਾ ਕੀ ਸੱਚਮੁੱਚ ਜੋ ਪ੍ਰਚਲਿਤ ਆ ਉਹਨੂੰ ਸਵੀਕਾਰ ਕਰਦੀ ਹੈ ਜਾਂ ਨਹੀਂ ਕਰਦੀ ਜੇ ਕਰਦੀ ਹੈ ਤਾਂ ਕਿਸ ਰੂਪ ਵਿੱਚ ਕਰਦੀ ਹੈ ਠੀਕ ਇਹ ਪਾਕ ਆਪਾਂ ਅਗਲੇ ਪ੍ਰੋਗਰਾਮ ਵਿੱਚ ਵਿਚਾਰਾਂਗੇ ਠੀਕ ਤੋਂ ਇਸ ਸ਼ਬਦੀ ਚਰਚਾ ਕਰਨ ਤੋਂ ਪਹਿਲਾਂ ਅਸੀਂ ਗੱਲ ਵੀ ਜਿਹੜੀ ਆ ਉਸ ਸੰਖੇ ਵਿੱਚ ਵਿਚਾਰ ਲਈਏ ਕਿ ਗੁਰਬਾਣੀ ਵਿੱਚ ਮਹਾਪੁਰਸ਼ਾਂ ਨੇ ਜਦੋਂ ਵੀ ਕਿਸੇ ਵੀ ਪਹਿਲੂ ਜਿਹੜਾ ਪ੍ਰਚਲਿਤ ਵਿਸ਼ਵਾਸ ਆ ਜੋ ਮਨਉਤਾ ਉਹਦੀ ਚਰਚਾ ਕਰਦੇ ਆ ਉਹਦਾ ਖੰਨਣ ਜਾਂ ਮੰਨਣ ਕੀਤਾ ਹੋਇਆ ਤਾਂ ਤਿਆਰ ਰਹੇ ਜੋ ਉਸ ਸਮੇਂ ਉਹਨਾਂ ਦੇ ਜਿਹੜੇ ਸੰਪਰਕ ਵਿੱਚ ਜਿਸ ਇਲਾਕੇ ਵਿੱਚ ਉਹ ਵਿਚਰ ਰਹੇ ਸੀ ਜਿੰਨਾ ਜਿੰਨਾ ਲੋਕਾਂ ਨਾਲ ਉਹਨਾਂ ਦਾ ਵਾਪਿਆ ਉਹ ਜਿਸ ਰੂਪ ਵਿੱਚ ਉਸ ਦੀ ਵਿਆਖਿਆ ਕਰ ਰਹੇ ਸੀ ਜੋ ਉਹਨਾਂ ਨੇ ਉਸ ਨੂੰ ਜਿਸ ਰੂਪ ਵਿੱਚ ਸਵੀਕਾਰ ਕੀਤਾ ਹੋਇਆ ਸੀ ਸਵੀਕਾਰ ਕਰਕੇ ਉਹਨੂੰ ਪ੍ਰਚਾਰ ਰਹੇ ਸੀ ਉਹਨਾਂ ਨੇ ਉਸ ਨੂੰ ਹੀ ਆਧਾਰ ਬਣਾ ਕੇ ਉਹਦਾ ਖੰਡਨ ਜਾਂ ਮੰਨਣ ਕੀਤਾ ਹੋਇਆ ਬਿਲਕੁਲ ਠੀਕ ਇਹ ਸਾਨੂੰ ਇਸ ਲਈ ਜਿਹੜੀ ਗੱਲ ਵਿਸ਼ੇਸ਼ ਤੌਰ ਤੇ ਕਹਿਣੀ ਪੈ ਰਹੀ ਆ ਕਿ ਹਰ ਇੱਕ ਜਿਹੜਾ ਕੋਈ ਵੀ ਜਿਹੜਾ ਕਿਸੇ ਵੀ ਧਰਮ ਗ੍ਰੰਥ ਦਾ ਕੋਈ ਵੀ ਪਹਿਲੂ ਆ ਚਾਹੇ ਉਹ ਸਾਤ ਪਾਦੀ ਗੱਲ ਆ ਜੁਗਾਂ ਦੀ ਗੱਲ ਆ ਜਾਂ ਚੰਗੇ ਮਾੜੇ ਜਿਹੜੇ ਦਿਨ ਆ ਉਹਨਾਂ ਦੀ ਗੱਲ ਆ ਹਰ ਇੱਕ ਜਿਹੜਾ ਅੱਜ ਇਹ ਬਹੁਤ ਜ਼ਿਆਦਾ ਟ੍ਰੈਂਡ ਆ ਪਹਿਲਾਂ ਵੀ ਸੀ ਪਰ ਹੁਣ ਬਹੁਤ ਵੱਡੇ ਪੱਧਰ ਤੇ ਸ਼ੁਰੂ ਹੋ ਗਿਆ ਕਿ ਹਰ ਮਨੁੱਖ ਵਿਅਕਤੀਗਤ ਤੌਰ ਤੇ ਉਹਨੂੰ ਕਿਸੇ ਦਾ ਪ੍ਰਤੀਕ ਮੰਨ ਕੇ ਉਹਦੀ ਉਹ ਵਿਆਖਿਆ ਕਰ ਰਿਹਾ ਇਸ ਲਈ ਉਹ ਫਿਰ ਦਾਵਾ ਵੀ ਕਰਨ ਲੱਗ ਪਈਦਾ ਕਿ ਜੀ ਜੋ ਇਹ ਆਖਿਆ ਹੋਇਆ ਜਾਂ ਇਹਦਾ ਖੰਨਣ ਜਾਂ ਮੰਨਣ ਕੀਤਾ ਹੋਇਆ ਇਹਦਾ ਭਾਵ ਤਾਂ ਇਹ ਹੈ ਹੀ ਨਹੀਂ ਇਹਦਾ ਭਾਵ ਤਾਂ ਆ ਤਾਂ ਇਸ ਲਈ ਇਹ ਸਾਨੂੰ ਧਿਆਨ ਵੀ ਰੱਖਣ ਦੀ ਲੋੜ ਆ ਕਿਸੇ ਵੀ ਪਹਿਲੂ ਦੀ ਕੇਵਲ ਜੁਗਾਂ ਦੀ ਗੱਲ ਹੀ ਨਹੀਂ ਠੀਕ ਹੈ ਕਿਸੇ ਵੀ ਪਹਿਲੂ ਦੀ ਜਿਹੜੀ ਅਸੀਂ ਜਦੋਂ ਗੱਲ ਕਰਦੇ ਆ ਜਿਵੇਂ ਖਾਸ ਹੋਵੇ ਆਪਾਂ ਜੋ ਕਿ ਗੁਰਬਾਣੀ ਦੀ ਗੱਲ ਕਰ ਰਹੇ ਆ ਤਾਂ ਗੁਰਬਾਣੀ ਵੀ ਜਦੋਂ ਵੀ ਕਿਸੇ ਪ੍ਰਚਲਿਤ ਮਨਉਤ ਦੀ ਗੱਲ ਕਰਕੇ ਉਹਨੂੰ ਖੰਨਣ ਕੀਤਾ ਆ ਉਦਾਹਰਨ ਦੇ ਤੌਰ ਤੇ ਤਾਂ ਸਾਨੂੰ ਇਹ ਪੱਕਾ ਹਮੇਸ਼ਾ ਧਿਆਨ ਵੀ ਰੱਖਣ ਦੀ ਲੋੜ ਆ ਕਿ ਉਸ ਸਮੇਂ ਜੋ ਉਸ ਦੀ ਵਿਆਖਿਆ ਕਿਸੇ ਵਿਸ਼ੇਸ਼ ਵਰਗ ਵੱਲੋਂ ਸੰਪਰਦਾਵਾਂ ਵੱਲੋਂ ਫਿਰਕੇ ਵੱਲੋਂ ਕੀਤੀ ਜਾ ਰਹੀ ਸੀ ਉਸ ਨੂੰ ਹੀ ਧਿਆਨ ਵੀ ਰੱਖ ਕੇ ਉਸ ਨੂੰ ਉਸ ਜਸਲਾਇਆ ਗਿਆ ਜਾਂ ਦਾ ਖੰਨਨ ਕੀਤਾ ਗਿਆ ਜਾਂ ਮੰਨਣ ਕੀਤਾ ਗਿਆ ਠੀਕ ਇਹ ਸਾਨੂੰ ਇੱਕ ਥਾਣੀ ਬਲਕੇ ਬਹੁਤ ਥਾਈ ਸਾਨੂੰ ਇਹ ਦੇਖਣ ਨੂੰ ਐਸਾ ਮਿਲੂਗਾ ਤਾਂ ਜੁਗਾਂ ਬਾਰੇ ਵੀ ਜਦੋਂ ਆਪਾਂ ਗੱਲ ਕਰਦੇ ਆ ਤਾਂ ਜੁਗਾਂ ਦਾ ਜਿਵੇਂ ਇਹ ਜਿਹੜਾ ਸ਼ਬਦ ਹੈ ਸ਼ਬਦੀ ਗੱਲ ਕਰ ਰਹੇ ਸੀ ਤਾਂ ਜੁਗਾਂ ਬਾਰੇ ਵੀ ਵੱਖੋ-ਵੱਖਰੀਆਂ ਧਾਰਨਾ ਕਿ ਆ ਮਨੋਜੀ ਕਿ ਜਿਹੜੇ ਚਾਰ ਯੁਗ ਆ ਇਹ ਇਹਨਾਂ ਦਾ ਵੱਖੋ ਵੱਖਰਾ ਜਿਹੜਾ ਉਹ ਧਰਮ ਸੀ ਹਰ ਯੁਗ ਵਿੱਚ ਇੱਕ ਧਰਮ ਦੀ ਪ੍ਰਦਾਨਤਾ ਸੀ ਤੋਂ ਕਲ ਯੁਗ ਬਾਰੇ ਉਹਨਾਂ ਨੇ ਧਾਰਨਾ ਕਹੀਆਂ ਦੀ ਕਿ ਕਲ ਯੁਗ ਦਾ ਆ ਧਰਮ ਮੰਨਿਆ ਗਿਆ ਅਰ ਜਿਹਨਾਂ ਲੋਕਾਂ ਨੇ ਖਾਸ ਤੌਰ ਤੇ ਕਿਉਂਕਿ ਸਨਾਤਨੀ ਮਤ ਦੇ ਜਿਹੜੇ ਧਾਰਨੇ ਆ ਉਹਨਾਂ ਦੇ ਜਿਹੜੇ ਕਈ ਫਿਰਕੇ ਆ ਜ਼ਿਆਦਾਤਰ ਫਿਰਕੇ ਇਸ ਵਿੱਚ ਵਿਸ਼ਵਾਸ ਰੱਖਦੇ ਆ ਜਾ요 ਮਹਾਭਾਰਤ ਰਮਾਇਣਾ ਜਾਂ ਪੁਰਾਣਾ ਖਾਸទੌਰ ਤੇ ਇਹਨਾਂ ਵਿੱਚ ਜੁਗਾਂ ਬਾਰੇ ਬੜੀ ਖੁੱਲਕੇ ਚਰਚਾ ਹੋਈ ਹੋਈ ਆ ਪਰ ਇਹਨਾਂ ਸਾਰਿਆਂ ਨੇ ਇੱਕ ਮੱਧ ਹੋ ਕੇ ਇੱਕ ਜ਼ਬਾਨ ਹੋ ਕੇ ਇਸ ਇੱਕ ਗੱਲ ਉਤੇ ਸਹਿਮਤੀ ਨਹੀਂ ਪ੍ਰਗਟਾਈ ਹੋਈ ਠੀਕ ਆ ਇਹ ਥੋੜਾ ਵੀ ਆਪਾਂ ਇਹ ਪਹਿਲੂ ਥੋੜਾ ਜਿਹਾ ਸੰਖੇਪ ਵਿੱਚ ਚਰਚੇ ਦੀ ਚਰਚਾ ਕਰਦੇ ਜਾਈਏ ਤਾਂ ਕਿ ਜਿਹੜੇ ਸਵਾਲ ਹੋਰ ਇਸ ਵਿੱਚੋਂ ਨਿਕਲਦੇ ਆ ਉਹ ਸਵਾਲ ਪਹਿਲਾਂ ਸ਼ੁਰੂ ਵਿੱਚ ਹੀ ਅਸੀਂ ਉਹਨਾਂ ਨੂੰ ਸ਼ੋਅ ਲਈਏ ਉਹਨਾਂ ਦੇ ਇਸ਼ਾਰਾ ਕਰ ਦਈਏ ਤਾਂ ਕਿ ਫਿਰ ਇਹ ਸਵਾਲ ਜਿਹੜੇ ਆ ਉਹ ਆਪਣੇ ਆਪ ਹੀ ਜਿਹੜੇ ਉਹ ਜ਼ਿਹਨ ਵਿੱਚ ਉੱਠਦੇ ਆ ਉਹਨਾਂ ਦੀ ਉੱਠਣ ਦੀ ਸੰਭਾਵਨਾ ਨਾ ਰਹੇ ਠੀਕ ਜਿਵੇਂ ਮਨੋਸਮਰਤੀ ਆ ਹਾਂਜੀ ਇਹਦੇ ਵਿੱਚ ਜਿਹੜਾ ਇਹ ਇਸ ਸੰਬੰਧੀ ਚਰਚਾ ਕਰਦੇ ਆ ਉਹਨਾਂ ਨੇ ਇਸ ਇਹਦੇ ਕਰਤਾ ਨੇ ਲਿਖਿਆ ਕਿ ਸਤਜੁਗ ਦਾ ਜਿਹੜਾ ਪਰਮ ਸ੍ਰੇਸ਼ਟ ਧਰਮ ਸੀ ਉਹ ਤਪ ਜਾਂ ਤਪੱਸਿਆ ਸੀ ਔਰ ਜਿਹੜਾ ਇਦੇ ਵਿੱਚ ਮੰਨਿਆ ਜਾਂਦਾ ਕਿ ਇਹ ਜਿਹੜਾ ਸਾਧਨ ਇਹਦੇ ਅਨੁਸਾਰ ਇਹ ਮਨੁੱਖ ਨੂੰ ਲੋਕ ਪਰਲੋਕ ਦੇ ਸੁਖ ਪ੍ਰਾਪਤ ਹੁੰਦੇ ਸੀ ਅਧਿਆਤਮ ਅਤੇ ਸੰਸਾਰਿਕ ਜਿਹੜੇ ਸੋਖਾ ਉਹ ਇਸ ਰਾਹੀਂ ਹੀ ਪ੍ਰਾਪਤ ਹੁੰਦੇ ਸੀ ਪਰ ਜਿਹੜਾ ਤ੍ਰੇਤਾ ਯੁਗਾ ਇਹਦੇ ਵਿੱਚ ਜਿਹੜਾ ਗਿਆਨ ਪ੍ਰਾਪਤ ਕਰਨ ਦਾ ਇਹ ਸਾਧਨ ਮੰਨਿਆ ਗਿਆ ਕਿ ਗਿਆਨ ਦੁਆਰਾ ਅਸੀਂ ਇਹ ਕੁਝ ਪ੍ਰਾਪਤ ਕਰ ਸਕਦੇ ਆ ਕਿ ਜਿਹੜੇ ਤਪ ਜਾਂ ਤਪਸ਼ਿਆ ਵਾਲਾ ਜਿਹੜੀ ਮਨੋਤ ਸੀ ਉਹ ਖਤਮ ਉਹ ਖਤਮ ਹੋ ਗਈ ਇਸ ਯੁੱਗ ਵਿੱਚ ਇਸ ਸਮੇਂ ਵਿੱਚ ਇਹ ਜਿਹੜੀ ਮਨੋਤ ਆ ਇਹ ਪ੍ਰਚਲਿਤ ਹੋਈ ਇਹ ਇਸ ਦਾ ਵਿਸ਼ਵਾਸ ਆ ਔਰ ਦੁਆਪਰ ਵੀ ਜਿਹੜਾ ਸੀਗਾ ਉਹ ਜੱਗਾਂ ਦੀ ਪ੍ਰਧਾਨਤਾ ਰਹੀ ਕਿ ਜੇਕਰ ਕਿਸੇ ਨੇ ਸੱਚਮੁੱਚ ਪਰਮ ਪਦਵੀ ਨੂੰ ਪਹੁੰਚਣਾ ਤਾਂ ਫਿਰ ਉਹਦੇ ਲਈ ਜੱਗ ਕਰਨੇ ਜ਼ਰੂਰੀ ਆ ਔਰ ਕਲ ਯੁੱਗ ਦਾ ਧਰਮ ਜਿਹੜਾ ਇਹ ਕੇਵਲ ਦਾਨ ਨੂੰ ਮੰਨਿਆ ਗਿਆ ਪਰ ਸਾਰੇ ਇਸ ਗੱਲ ਨਾਲ ਸਹਿਮਤ ਨਹੀਂ ਜਿਹੜਾ ਮਹਾਭਾਰਤ ਵਿੱਚ ਜਦੋਂ ਇਹ ਸਵੰਦ ਚਰਚਾ ਕੀਤੀ ਗਈ ਤਾਂ ਉਹਨਾਂ ਨੇ ਆਖੇ ਸਾਜੁਗ ਵੀ ਜਿਹੜੀ ਗਿਆਨ ਸੀਗਾ ਇਸ ਗਿਆਨ ਸ਼ਕਤੀ ਦੀ ਪ੍ਰਧਾਨਤਾ ਸੀਗੀ ਤ੍ਰੇਤੇਬ ਵੀ ਜਿਹੜੀ ਮੰਤਰ ਸ਼ਕਤੀ ਔਰ ਦੁਆਪਰ ਵਿੱਚ ਯੁੱਧ ਸ਼ਕਤੀ ਤੇ ਕਲਯੁਗ ਵੀ ਜਿਹੜਾ ਹੈ ਆ ਉਹ ਸੰਗ ਸ਼ਕਤੀ ਦੀ ਪ੍ਰਧਾਨਤਾ ਇਹਨੂੰ ਇਸ ਤਰ੍ਹਾਂ ਵੀ ਦਰਸਾਇਆ ਗਿਆ ਕਿ ਧਰਮ ਦੇ ਚਾਰ ਪੈਰਾਂ ਧਰਮ ਰੂਪੀ ਬੋਲ ਉਹ ਦਿੱਤੇ ਚਾਰ ਪੈਰ ਆ ਸਤਜੁਗ ਵਿੱਚ ਧਰਮ ਦੇ ਚਾਰੇ ਪੈਰ ਕਾਇਮ ਸੀਗੇ ਪਰ ਜਦੋਂ ਤ੍ਰੇਤਾ ਯੁਗ ਆਇਆ ਤਾਂ ਉਹਦਾ ਇੱਕ ਪੈਰ ਜਿਹੜਾ ਉਹ ਆ ਲੋਭ ਹੋ ਗਿਆ ਤਿੰਨ ਜਿਹੜੇ ਪੈਰ ਸੀ ਧਰਮ ਰੂਪੀ ਬੋਲਦੇ ਉਹ ਸਾਬਤ ਰਹੇ ਦਵਾਪਰ ਯੁਗ ਵਿੱਚ ਦੋ ਪੈਰ ਰਹਿ ਗਏ ਦੋ ਆ ਲੋਭ ਹੋ ਗਏ ਔਰ ਕਲ ਯੁਗ ਵਿੱਚ ਕੇਵਲ ਧਰਮ ਰੂਪੀ ਬੋਲਦਾ ਇੱਕੋ ਪੈਰ ਆ ਜਿਹਦੇ ਸਹਾਰੇ ਇਹ ਖੜਾ ਤੋ ਜੁਗਾਂ ਦੇ ਧਰਮ ਜਿਹੜੇ ਕਈਆਂ ਨੇ ਇਹ ਮੰਨੇ ਕਿ ਇੱਕ ਦੇ ਕੁਸਤਾਂ ਅੰਦਰ ਧਰਮ ਨੂੰ ਤੁਸੀਂ ਐਸ ਡਿਊਟੀ ਮੰਨੋਗੇ ਕਿ ਰਿਲੀਜੀਅਨ ਮੰਨੋਗੇ ਹੁਣ ਜੇ ਰਿਲੀਜੀਅਨ ਮੰਨ ਕੇ ਚੱਲੀਏ ਜਿਹਨੂੰ ਐਕਚੁਅਲ ਅਸੀਂ ਹੁਣ ਅੱਜ ਕੱਲ ਦੇ ਧਰਮ ਕਹਿੰਦੇ ਆ ਜੀ ਯੂਨੋ ਦੇ ਮੁਤਾਬਿਕ ਤਾਂ तकरीबन ਦੁਨੀਆ ਵਿੱਚ 70000 ਦੇ ਕਰੀਬ ਫੇਥਸ ਹੈਗੇ ਆ ਪਰ ਚਲੋ ਜੇ ਵੱਡੇ ਵੀ ਗਿਣ ਲਿਤੇ ਜਾਂ ਤਾ ਉਹ ਕਿੰਨੇ ਡਿਫਰੈਂਟ ਹੈਗੇ ਆ ਪਰ ਉਹ ਸਾਰੇ ਤਾਂ ਇਸ ਗੱਲ ਨੂੰ ਨਹੀਂ ਮੰਨਦੇ ਜਾਂ ਮੰਨਦੇ ਆ ਸਾਰੇ ਹੀ ਮੰਨਦੇ ਆ ਨਹੀਂ ਦੇਖੋ ਜਿਹੜੀ ਜੁਗਾਂ ਦੀ ਗੱਲ ਆ ਕਿਉਂਕਿ ਅਸੀਂ ਅੱਗੇ ਜਾ ਕੇ ਵਿਚਾਰ ਕਰਨੀ ਸੀਗੀ ਕਿ ਜੁਗਾਂ ਦੀ ਜਿਹੜੀ ਵੰਡ ਆ ਇਹ ਸਾਡਾ ਜਿਹੜਾ ਭਾਰਤੀ ਸੰਸਕ੍ਰਿਤੀ ਕਹਿ ਲਓ ਖਾਸ ਤੌਰ ਤੇ ਜਿਹੜਾ ਮਹਾਭਾਰਤ ਰਮਾਇਣ ਪੁਰਾਣ ਇਹਨਾਂ ਨੇ ਸਮੇਂ ਨੂੰ ਚੁਹਾ ਹਿੱਸੇ ਵਿੱਚ ਵੰਡਿਆ ਹੋਇਆ ਉਹ ਸਿਰਫ ਸਿਰਫ ਰਿਸਟ੍ਰਿਕਟਡ ਹੈ ਭਾਰਤੀ ਸੰਸਕ੍ਰਿਤੀ ਨਾਲ ਉਹ ਵੀ ਸਮੁੱਚੇ ਨੂੰ ਵੀ ਸਾਰੇ ਨਹੀਂ ਬੁੱਧਿਜ਼ਮ ਇਸ ਵਿੱਚ ਵਿਸ਼ਵਾਸ ਨਹੀਂ ਕਰਦਾ ਨਾ ਚੈਲੰਜ ਕਰਦਾ ਮੈਂ ਇਹ ਕਲੀਅਰਿਫਾਈ ਕਰਨਾ ਚਾਹੁੰਦਾ ਸੀ ਕਿ ਕਿਉਂਕਿ ਜਿਹੜਾ ਪਰਮਾ ਜਿਹੜੀ ਪਰਮੇਸ਼ਰ ਵੀ ਜਾਂ ਜਿਹੜੀ ਰੱਬ ਦੀ ਜਾਂ ਜਿਹੜੀ ਕਲਪਨਾ ਉਹ ਤਾਂ ਵਿਆਪਕ ਸਰਵ ਵਿਆਪਕ ਹੋਣੀ ਚਾਹੀਦੀ ਹੈ ਉਹ ਉਹ ਹੈ ਹੀ ਆ ਪਰ ਇਹ ਕਿਉਂਕਿ ਵਿਸ਼ੇਸ਼ ਤੌਰ ਤੇ ਜਿਹੜਾ ਫਿਰਕਾ ਕਹਿ ਲਈਏ ਉਹਨੂੰ ਮਤ ਕਹਿ ਲੋ ਧਰਮ ਕਹਿ ਲੋ ਕੋਈ ਨਾਮ ਦੇ ਬੋਖ ਖਰ ਨਾਮ ਨਾ ਪੁਕਾਰਿਆ ਜਾ ਰਿਹਾ ਠੀਕ ਇਹ ਕੇਵਲ ਉਹਨਾਂ ਦਾ ਮਤਾ ਪੁਰਾਨਕ ਮਤਾ ਆਪਾਂ ਸਮੁੱਚੇ ਰੂਪ ਵਿੱਚ ਕਹਿ ਦਈਏ ਤਾਂ ਇਹ ਪੁਰਾਣਾ ਦੀ ਧਾਰਨਾ ਠੀਕ ਜਿਵੇਂ ਦੂਜੇ ਧਰਮਾਂ ਵੀ ਨੇ ਜਿਹੜੇ ਭਾਰਤ ਨਾਲ ਹੀ ਸੰਬੰਧਿਤ ਆ ਜਿਵੇਂ ਆਪਾਂ ਜ਼ਿਕਰ ਕੀਤਾ ਬੁੱਧਿਸਮਤ ਹੈ ਨਿਸਮਾ ਉਹ ਇਸ ਵੰਡ ਨੂੰ ਨਹੀਂ ਮੰਨਦੇ ਠੀਕ ਇਸ ਤੋਂ ਲਾਵਾ ਕੁਝ ਹੋਰ ਸੀ ਉਹ ਇਹਨਾਂ ਨੂੰ ਜਿਹਨੂੰ ਨਹੀਂ ਮੰਨਦੇ ਇਹ ਕੇਵਲ ਇੱਕ ਵਿਸ਼ੇਸ਼ ਜਿਹੜਾ ਮਤਾ ਉਹ ਯਿਸੂ ਵਿੱਚ ਵਿਸ਼ਵਾਸ ਕਰਦਾ ਉਹਨਾਂ ਨੇ ਸਮੇਂ ਨੂੰ ਇਹਨਾਂ ਚੋਹਾਂ ਇਸ ਵਿੱਚ ਵੰਡਿਆ ਹੋਇਆ ਤੋ ਆਪਾਂ ਗੱਲ ਕਰ ਰਹੇ ਸੀਗੇ ਕਿ ਜਿਹੜੇ ਮੰਨਦੇ ਆ ਉਹ ਵੀ ਇਸ ਬਾਰੇ ਇੱਕ ਮਤ ਨਹੀਂ ਉਹਨਾਂ ਦੇ ਵੀ ਵੱਖੋ ਵੱਖਰੀ ਧਾਰਨਾ ਜਿਵੇਂ ਆਪਾਂ ਮਨੋਸਿਮਰਤੀ ਦੀ ਗੱਲ ਕੀਤੀ ਆ ਮਹਾ ਭਾਰਤ ਦੀ ਗੱਲ ਕੀਤੀ ਆ ਜਿਹੜਾ ਗਰਲ ਪੁਰਾਣਾ ਉਹਦੇ ਅਨੁਸਾਰ ਜਿਹੜੇ ਧਰਮ ਦੇ ਜਿਹੜੇ ਚਾਰ ਪੈਰ ਆ ਜਾਂ ਜਿਹੜੇ ਵੱਖੋ ਵੱਖਰੇ ਯੁੱਗਾਂ ਵਿੱਚ ਜਿਹੜੇ ਧਰਮ ਦੇ ਪੈਰ ਜਿਹੜੇ ਸੀ ਕਿਸੇ ਵੀ ਚਾਰ ਸੀ ਕਿਸੇ ਤਿੰਨ ਰਹਿ ਗਏ ਦੋ ਅੱਜ ਕਲਯੁਗ ਵਿੱਚ ਇੱਕ ਮੰਨਿਆ ਗਿਆ ਤਾਂ ਇਹ ਸਾਨੂੰ ਸਾ ਜਿਹੜਾ ਸਤ ਦਾਨ ਤਪ ਅਤੇ ਦਇਆ ਇਹ ਚਾਰ ਜਿਹੜੇ ਆ ਮੁਖ ਰੂਪ ਵੀ ਸੀਗੇ ਧਰਮ ਤੋਂ ਇਥੇ ਭਾਵ ਜਿਹੜਾ ਉਹ ਸੰਕਿਰਨ ਅਰਥਾਂ ਵਿੱਚ ਜੋ ਅੱਜ ਅਸੀਂ ਵਰਤਦੇ ਆ ਇਹਨਾਂ ਅਰਥਾਂ ਵਿੱਚ ਨਹੀਂ ਲਿਆ ਗਿਆ ਬਲਕਿ ਜੋ ਆਮ ਧਰਮ ਦਾ ਤਾਤਾ ਉਹਨਾਂ ਨੇ ਇਹ ਆਸ ਵਿਸ਼ੇਸ਼ ਤੌਰ ਤੇ ਇਹਨੂੰ ਇਸ ਰੂਪ ਵੀ ਦਰਸਾਇਆ ਹੋਇਆ ਇਸੀ ਤਰ੍ਹਾਂ ਜਿਹੜਾ ਵੱਖੋ-ਵੱਖਰਿਆਂ ਨੇ ਜਿਹੜਾ ਕਿਸੇ ਨੇ ਮੰਨਿਆ ਕਿ ਜਿਹੜਾ ਧਿਆਨ ਸੀਗਾ ਸਤਜੁਗ ਵੀ ਧਿਆਨ ਦੀ ਪ੍ਰਧਾਨਤਾ ਸੀਗੀ ਹੂੰ ਔਰ ਤ੍ਰੇਤਾ ਯੁਗ ਵਿੱਚ ਜਿਹੜਾ ਸੀਗਾ ਉਹ ਜਗਾਂ ਦੀ ਪ੍ਰਧਾਨਤਾ ਰਹੀ ਆ ਪਰ ਤਰਤੀਬ ਵੀ ਕੋਨੇਗੀ ਭਵੇਂ ਐਸੀ ਮੰਨਿਆ ਜਾ ਰਿਹਾ ਪੁਰਾਣਾ ਵਿੱਚ ਇਨ੍ਹਾਂ ਗ੍ਰੰਥਾਂ ਵਿੱਚ ਪਰ ਉਹਨਾਂ ਸਾਰਿਆਂ ਦੀ ਵੀ ਇੱਕੋ ਮਨਉਦ ਨਹੀਂ ਧਾਰਨਾ ਨਹੀਂ ਕਿ ਕਿਸ ਯੁਗ ਵਿੱਚ ਕਿਸ ਚੀਜ਼ ਦੀ ਪ੍ਰਧਾਨਤਾ ਸੀ ਜਾਂ ਕਿਹੜਾ ਧਰਮ ਦਾ ਜਿਹੜਾ ਆਚਾਰ ਪੈਰ ਸੀ ਉਹ ਕਿਹੜੇ ਸੀਗੇ ਜਾਂ ਉਹਨਾਂ ਦੀ ਤਰਤੀਬ ਬਾਰੇ ਵੀ ਇੱਕ ਮਤ ਨਹੀਂ। ਤੋਂ ਇਸ ਲਈ ਜਿਹੜਾ ਕਿਸੇ ਨੇ ਆਖਿਆ ਕਿ ਦੁਆਪਰ ਵੀ ਜਿਹੜਾ ਸੀਗਾ ਉਹ ਪੂਜਨ ਦੀ ਪੂਜਨ ਸੀਗਾ ਉਹ ਕਲ ਯੁਗ ਵੀ ਜਿਹੜਾ ਉਹ ਹਰਨਾਮ ਕੀਰਤਨ ਦੀ ਮਹਿਮਾ ਕੀ ਆ। ਕਿਸੇ ਨੇ ਐਸਾ ਮੰਨਿਆ ਹੋਇਆ ਤੋਂ ਜਿਹੜਾ ਖਾਸ ਤੌਰ ਤੇ ਸਾਡੇ ਜਿਹੜੇ ਵਿਦਵਾਨਾਂ ਪੁਰਾਣੇ ਵਿਦਵਾਨ ਉਹਨਾਂ ਨੇ ਜਿਹੜਾ ਉਹ ਇਹਨੂੰ ਵਿਖਰੇ ਰੰਗ ਵਿੱਚ ਦਰਸਾਇਆ ਆ। ਕੇ ਨਾਮਦਾਨ ਇਸ਼ਨਾਨ ਅਤੇ ਗਿਆਨ ਇਹ ਸਾਡੇ ਜਿਹੜੇ ਵਿਦਵਾਨਾਂ ਖਾਸ ਤੌਰ ਤੇ ਲਾਗਿਆਂ ਦਾ ਤਨਵਲੀ ਆ ਉਹਨਾਂ ਨੇ ਇਸ ਰੂਪ ਵਿੱਚ ਲਿਆ ਭਾਈ ਗੁਰਦਾਸ ਦੀ ਇੱਕ ਬਾਣੀ ਪਉੜੀ ਦੀ ਵਿਆਖਿਆ ਕਰਦੇ ਆ ਆ ਜਿੱਥੇ ਉਹਨਾਂ ਨੇ ਆ ਕੇ ਆ ਕੇ ਚਾਰੇ ਪੈਰ ਧਰਮ ਦੇ ਚਾਰ ਮਨ ਇੱਕ ਵਰਨ ਕਰਾਇਆ ਤਾਂ ਉਹਨਾਂ ਨੇ ਉਹਨੂੰ ਇਸ ਰੂਪ ਵਿੱਚ ਲਿਆ ਹੋਇਆ ਕਿ ਜਿਹੜੇ ਇਹਨੂੰ ਉਹ ਵੱਖਰੂ ਰੂਪ ਵਿੱਚ ਲੈਂਦੇ ਆ ਕਿ ਸਤਜੁਗ ਜਿਹੜਾ ਉਹਨੂੰ 골ਡਨ ਯੁਗ ਆਖਦੇ ਆ ਸਵਰਨ ਯੁਗ ਆਖਦੇ ਆ ਜਿਹੜਾ ਤ੍ਰੇਤਾ ਸੀਗਾ ਉਹ ਸਿਲਵਰ ਜਿਹੜਾ ਦੁਆਬਰਾ ਉਹ ਕਾਂਸ਼ੀ ਦਾ ਹੋਰ ਕਾਲ ਯੁਗ ਨੂੰ ਜਿਹੜਾ ਉਹ ਉਹਨਾਂ ਨੇ ਲੋਹੇ ਦਾ ਲੋਹੇ ਦਾ ਮੰਨਿਆ ਹਾਂਜੀ ਜਿਹੜੇ ਮਨੋਵਿਗਿਆਨੀ ਤੌਰ ਤੇ ਜਿਨ੍ਹਾਂ ਨੇ ਵਿਆਖਿਆ ਕੀਤੀ ਆ ਉਹਨਾਂ ਨੇ ਜਿਹੜਾ ਇਹਨੂੰ ਚੋਹਾਂ ਹਿੱਸਿਆਂ ਵਿੱਚ ਵੰਡੇ ਆ ਪਰ ਉਹਨਾਂ ਨੇ ਇਹਨੂੰ ਇਸ ਰੂਪ ਵੀ ਦਰਸਾਇਆ ਹੋਇਆ ਕਿ ਜਿਹੜੇ ਚਾਰ ਹਿੱਸੇ ਆ ਜਿਹੜਾ ਅਨਕਾਂਸ਼ੀਅਸ ਮਾਈਂਡ ਕਲੈਕਟਿਵ ਅਨਕਾਂਸ਼ੀਅਸ ਮਾਈਂਡ ਔਰ ਫਿਰ ਸਬਕਾਂਸ਼ੀਅਸ ਫਿਰ ਜਿਹੜਾ ਕਾਂਸ਼ੀਅਸ ਮਾਈਂਡ ਔਰ ਸੁਪਰ ਕਾਂਸ਼ੀਅਸ ਇਹਨਾਂ ਨੂੰ ਇਸ ਰੂਪ ਵੀ ਦਰਸਾਇਆ ਹੈ ਉਹ ਇਹ ਦੱਸ ਰਿਹਾ ਕਿ ਆਪਾਂ ਵੱਖੋ-ਵੱਖਰਿਆਂ ਨੇ ਇਹਨਾਂ ਨੂੰ ਵੱਖੋ-ਵੱਖਰੇ ਪ੍ਰਤੀਕ ਮੰਨ ਕੇ ਉਹਨਾਂ ਨੇ ਇਸ ਦੀ ਵਿਆਖਿਆ ਕੀਤੀ ਹੋਈ ਆ ਆਪਾਂ ਗੱਲ ਸ਼ੁਰੂ ਕੀਤੀ ਸੀ ਕਿ ਜਿਹੜੇ ਬਾਣੀਕਾਰ ਆ ਉਹਨਾਂ ਨੇ ਜੋ ਉਹਨਾਂ ਦੇ ਸਾਹਮਣੇ ਜਿਨ੍ਹਾਂ ਲੋਕਾਂ ਨਾਲ ਉਹਨਾਂ ਦਾ ਵਾਪਿਆ ਉਹ ਜਿਸ ਰੂਪ ਵਿੱਚ ਨੂੰ ਮੰਨੀ ਬੈਠੇ ਸੀ ਜਿਸ ਰੂਪ ਵਿੱਚ ਉਹ ਪ੍ਰਚਾਰ ਰਹੇ ਸੀ ਉਹਨਾਂ ਨੇ ਉਸੇ ਨੂੰ ਹੀ ਆਧਾਰ ਬਣਾ ਕੇ ਉਹਨਾਂ ਨੂੰ ਇਹ ਗੱਲ ਦ੍ਰਿੜ ਕਰਵਾਈ ਆ ਇਸ ਲਈ ਕੋਈ ਸੱਜਣ ਵੇਨ ਭੈਣ ਵੀਰ ਉਹ ਇਹ ਗੱਲ ਨਾ ਆਕੇ ਕਿ ਜੀ ਇਹਦਾ ਤਾਂ ਆਪ ਹੌਸੀਗਾ ਜੁਗਾਂ ਦਾ ਤਾਂ ਇਸ ਜੇ ਆ ਦੇ ਪ੍ਰਤੀਕ ਆ ਇਸ ਜੀ ਦਾ ਲਖਾਇਕ ਆ ਤੋ ਇਸ ਲਈ ਸਾਨੂੰ ਇਹ ਗੱਲ ਜਿਹੜੀ ਆ ਹਮੇਸ਼ਾ ਧਿਆਨ ਵੀ ਰੱਖ ਕੇ ਗੁਰਬਾਣੀ ਨੂੰ ਜਿਹੜੇ ਇਹੋ ਜੇ ਪਾਕਾ ਉਹਨਾਂ ਨੂੰ ਸਮਝਣ ਵਿਚਾਰਨ ਦੀ ਲੋੜ ਆ ਕਈਆਂ ਨੇ ਖੈਰੀ ਇਸ ਪੱਖੋਂ ਵੀ ਲਿਆ ਆ ਕਿ ਜਿਹੜਾ ਸਤਜੁਗ ਜਿਹੜਾ ਜਦੋਂ ਉਹ ਧਿਆਨ ਦੀ ਗੱਲ ਕਰਦੇ ਆ ਉਹ ਦੀ ਸੀ ਕਿ ਮਨੁੱਖ ਨੂੰ ਖੁਦ ਮਿਹਨਤ ਕਰਨੀ ਪਊਗੀ ਉਹਨਾਂ ਨੂੰ ਆਪ ਹੀੜਾ ਉਸ ਸਦ ਮਨ ਨੂੰ ਮਾਰਨਾ ਪਊਗਾ ਆਪਣੇ ਮਨ ਦੇ ਖਾਸ਼ਾ ਨੂੰ ਮਾਰਨਾ ਪਊਗਾ ਪਰ ਫਿਰ ਜਦੋਂ ਤ੍ਰੇਤਾ ਯੁਗ ਆਇਆ ਗਰਾਵਟ ਆਈ ਤਾਂ ਫਿਰ ਆ ਗਿਆ ਕਿ ਨਹੀਂ ਸਾਨੂੰ ਇਹ ਚੀਜ਼ ਜ਼ਰੂਰੀ ਏ ਜੇ ਅਸੀਂ ਗਿਆਨ ਹਾਸਲ ਕਰ ਲਈਏ ਕਿਤਾਬਾਂ ਪੜ ਲਈਏ ਗ੍ਰੰਥ ਪੜ ਲਈਏ ਤਾਂ ਇਹ ਇਹਦੇ ਨਾਲ ਹੀ ਕਲਿਆਣਾ ਪਰ ਜਿਹੜਾ ਹੋਰ ਜਦੋਂ ਗਰਾਵਟ ਆਈ ਤਾਂ ਫਿਰ ਆ ਗਿਆ ਕਿ ਨਹੀਂ ਤੁਹਾਨੂੰ ਇਹ ਵੀ ਚੋਣ ਸਮਾਧੀ ਲਾਣ ਦੀ ਲੋੜ ਨਹੀਂ ਮਨ ਨੂੰ ਮਾਰਨ ਦੀ ਲੋੜ ਨਹੀਂ ਖਾਸ਼ਾ ਨੂੰ ਮਾਰਨ ਦੀ ਲੋੜ ਨਹੀਂ ਨਹੀਂ ਗਿਆਨ ਪ੍ਰਾਪਤੀ ਦੀ ਲੋੜ ਆ ਤੁਸੀਂ ਜੇਕਰ ਜਾ ਕਰ ਲਵੋਗੇ ਤਾਂ ਤੁਹਾਡੀ ਕਲਿਆਣ ਆ ਸ਼ਾਰਟਕਟ ਫਿਰ ਜਦੋਂ ਕਲਜੁਗ ਆਗੇ ਆ ਤਾਂ ਆਖਿਆ ਕਿ ਨਹੀਂ ਇਹ ਚੀਜ਼ਾਂ ਵੀ ਲੋੜ ਨਹੀਂ ਗਈਆਂ ਪਰ ਤੁਸੀਂ ਦਾਨਪੁਣ ਕਰ ਲਵੋ ਤੁਹਾਡੀ ਕਲਿਆਣ ਆ ਤੋ ਕਈਆਂ ਨੇ ਇਸ ਰੂਪ ਵਿੱਚ ਲਿਆ ਇਹਨੂੰ ਇਹਨੂੰ ਇਸ ਤਰੀਕੇ ਨਾਲ ਅਸੀਂ ਦੱਸਦੇ ਹਾਂ ਜੀ ਕਿ ਕੀ ਇਹ ਇੱਕ ਐਵੋਲੂਸ਼ਨ ਦਾ ਮੈਥਡ ਸੀ ਤੇ ਦੂਜਾ ਜਦੋਂ ਉਹ ਰੱਬ ਨੂੰ ਬਣਾਇਆ ਗਿਆ ਜਾਂ ਉਹਨੂੰ ਪ੍ਰੈਜ਼ੈਂਟ ਕੀਤਾ ਗਿਆ ਇੱਕ ਡਰ ਦੇ ਫੈਕਟਰ ਨਾਲ ਬਣਾਇਆ ਜਿਹਦੇ ਵਿੱਚ ਸਾਰਾ ਕੁਝ ਤੁਸੀਂ ਲੈਣਾ ਤੇ ਹੌਲੀ ਹੌਲੀ ਜਦੋਂ ਡਰ ਘਟਦਾ ਗਿਆ ਤੇ ਅਸੀਂ ਚਾਰ ਪਾਸੇ ਦਿੱਤਾ ਦੇ ਇੱਕ ਪਹਿਲ ਤੇ ਆ ਗਏ ਅਨੇਕਾ ਜਿਹੜਾ ਇੱਕ ਪਹਿਲਾ ਪਹਿਲੂ ਆ ਉਹ ਤਾਂ ਠੀਕ ਆ ਕਿ ਸ਼ੁਰੂ ਵਿੱਚ ਮਨੁੱਖ ਨੇ ਆਮ ਤੌਰ ਤੇ ਇੱਕ ਡਰ ਕਾਰਨ ਨੇ ਹਾਂ ਉਹਨਾਂ ਨੇ ਇਹ ਕਦਮ ਪਟਿਆ ਇਸ ਲਈ ਜਿਹੜੇ ਕਈ ਜਿਹੜੇ ਚਿੰਤਕ ਆ ਵਿਦਵਾਨ ਆ ਉਹ ਇਸ ਗੱਲ ਤੇ ਜ਼ੋਰ ਦਿੰਦੇ ਆ ਕਿ ਰੱਬ ਦਾ ਕਨਸੈਪਟ ਜਿਹੜਾ ਜਾਂ ਧਰਮ ਦਾ ਇਹ ਡਰ ਕਰਨ ਹੀ ਪੈਦਾ ਹੋਇਆ ਬਿਲਕੁਲ ਪਰ ਅਸੀਂ ਸਮੂਕ ਰੂਪ ਵਿੱਚ ਨਹੀਂ ਐਸੇ ਆ ਸਕਦੇ ਹਾਂ ਠੀਕ ਆ ਕਿ ਜ਼ਿਆਦਾ ਤਰੀਬਨ ਅਜ ਵੀ ਮਨੁੱਖ ਜੇਕਰ ਰੱਬ ਵਿੱਚ ਜਾਂ ਧਰਮ ਕਰਮ ਵਿੱਚ ਵਿਸ਼ਵਾਸ ਕਰਦਾ ਤਾਂ ਉਹਦੇ ਪਿੱਛੇ ਕਾਰਨ ਡਰ ਆ ਜਾਂ ਲਾਲਚ ਆ ਡਰ ਜਾਂ ਲਾਲਚ ਕੁਝ ਇਸ ਦੁਨੀਆ ਨਾਲ ਜੁੜਿਆ ਆ ਕੁਝ ਮਰਦ ਤੋਂ ਮਕਰੂ ਦਾ ਨੇ ਲਾਲਚ ਦੀ ਤਾਂ ਤੁਸੀਂ ਗੱਲ ਕੀਤੀ ਕਿ ਬਈ ਜਦ ਦਾ ਸੁੱਖ ਸਾਰੇ ਪ੍ਰਾਪਤ ਹੋ ਜਾਂਦੇ ਸੀ ਕਿ ਜੇ ਇਸ ਤਰੀਕੇ ਨਾਲ ਕਰੋ ਤਾਂ ਸੁੱਖ ਹੋ ਗਿਆ ਸੋ ਸੁੱਖ ਜਦੋਂ ਪ੍ਰਾਪਤ ਹੋ ਜਾਂਦੇ ਤਾਂ ਉਹ ਲਾਲਚ ਹੀ ਆ ਨਾ ਨਹੀਂ ਉਹ ਲਾਲਚ ਦਾ ਸਿੰਬਲ ਹੀ ਆ ਨਾ ਜੀ ਬਿਲਕੁਲ ਠੀਕ ਆ ਕਿ ਮਤਲਬ ਜਿਹੜਾ ਤਾਂ ਹੀ ਗੱਲ ਕੀਤੀ ਆ ਨਾ ਕਿ ਲਾਲਚ ਤੇ ਡਰ ਇਹ ਦੋ ਹੀ ਮੁਕਾਰਨ ਸੀਗੇ ਪਰ ਅਸੀਂ ਸਾਰਿਆਂ ਨੂੰ ਇੱਕ ਰਸੇ ਨਾਲ ਨਹੀਂ ਬਣ ਸਕਦੇ ਠੀਕ ਜਿਨ੍ਹਾਂ ਲੋਕਾਂ ਨੇ ਮਨੁੱਖ ਦੀ ਝੋਲੀ ਵਿੱਚ ਬਹੁਤ ਕੁਝ ਪਾਇਆ ਕਿ ਸਾਡਾ ਜਿਹੜਾ ਜੀਵਨ ਮਨੋਰਥ ਆ ਉਹ ਕੇਵਲ ਖਾਣ ਪਾਣ ਉਹ ਸਧਾਰਨ ਸਹੂਲਤਾ ਮੰਨਣਾ ਹੀ ਨਹੀਂ ਜਨ ਜਨਾਂ ਨੇ ਆਖਿਆ ਕਿ ਜਿਹੜਾ ਜੋ ਪ੍ਰਚਲਿਤ ਹੋ ਗਿਆ ਸੀਗਾ ਸਵਰਗ ਪ੍ਰਾਪਤ ਕਰਨੀਆਂ ਉਹਨਾਂ ਸਾਨੂੰ ਇਹਨਾਂ ਤੋਂ ਬਹੁਤ ਉੱਪਰ ਉਠਾਇਆ ਰਾਈਟ ਜੇ ਅਸੀਂ ਗੁਰਬਾਣੀ ਦੀ ਗੱਲ ਕਰੀਏ ਭਵੇਂ ਠੀਕ ਆ ਕਿ ਅੱਜ ਵੀ ਜ਼ਿਆਦਾਤਰ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ ਉਹ ਵੀ ਜ਼ਿਆਦਾਤਰ ਇਹ ਮੰਨੀ ਬੈਠੇ ਆ ਕਿ ਸਾਨੂੰ ਇਦੇ ਬਦਲੇ ਕੋਈ ਮੁਕਤੀ ਮਿਲੂਗੀ ਸਵਰਗ ਮਿਲੂਗਾ ਨਰਕ ਤੋਂ ਛੁਟਕਾਰਾ ਮਿਲੂਗਾ ਸਾਨੂੰ ਇਸ ਜੀਵਨ ਕੋਈ ਦੁੱਖ ਤਕਲੀਫ ਸਾਡੇ ਨੇੜੇ ਨਹੀਂ ਆਊਗਾ ਜਿਆਦਾ ਤਾਂ ਪਵੇਂ ਐਸਾ ਮੰਨੀ ਬੈਠੇ ਆ ਪਰ ਗੁਰਬਾਣੀ ਜਿਹੜੀ ਆ ਸਾਨੂੰ ਇਹਨਾਂ ਗੱਲਾਂ ਤੋਂ ਬਹੁਤ ਉੱਪਰ ਉਠਾਉਂਦੀ ਆ ਉਹ ਜਿਹੜੇ ਆਮ ਤੌਰ ਤੇ ਨਰਕ ਸੁਰਗ ਜਾਂ ਮੁਕਤੀ ਆਸਬੰਦੀ ਜੋ ਪ੍ਰਚਲਿਤ ਮੰਨਉਂਦਾ ਧਾਰਮਾਵਾ ਇਹਨਾਂ ਨੂੰ ਨਕਾਰਦੀ ਹੋਈ ਰੱਦ ਕਰਦੀ ਹੋਈ ਸਾਡੇ ਸਾਹਮਣੇ ਜੀਵਨ ਮੁਕਤੀ ਦਾ ਜੋ ਕਨਸੈਪਟ ਆ ਸੰਕਲਪਾਉ ਰੱਖਦੀ ਆ ਪਰ ਜ਼ਿਆਦਾਤਰ ਲੋਕ ਜਿਹੜੇ ਆ ਉਹ ਇਹਨਾਂ ਵਿੱਚ ਅੱਜ ਵੀ ਵਿਸ਼ਵਾਸ ਕਰਦੇ ਆ ਪਰ ਜਿਹੜੀ ਦੂਜੀ ਧਾਰਨਾ ਜਿਹੜੀ ਗੱਲ ਇਹਦੀ ਆ ਕਿ ਹਰ ਇਨਸਾਨ ਜਿਹੜਾ ਉਹ ਆਸਾਨੀ ਸੀ ਸੋਚਦਾ ਕਿ ਅਸੀਂ ਦੇਖਦੇ ਆ ਕਿ ਬਹੁਤ ਸਾਰੇ ਮਨੁੱਖ ਜਿਹੜੇ ਆ ਉਹ ਜਿਨ੍ਹਾਂ ਕੋਲ ਸਭ ਕੁਝ ਆ ਦੁਨਿਆਵੀ ਸੁੱਖ ਸੁਭਾਵਾ ਜਿਨ੍ਹਾਂ ਕੋਲ ਦੁਨਿਆਵੀ ਸੁਵਿਧਾਵਾਂ ਦੀ ਕੋਈ ਕਮੀ ਨਹੀਂ ਕبھی ਨਹੀਂ ਠੀਕ ਹੈ ਹਰ ਤਰ੍ਹਾਂ ਨਾਲ ਉਹਨਾਂ ਕੋਲ ਇਹ ਸੁਵਿਧਾਵਾਂ ਮਾਨ ਰਹੇ ਆ ਪਰ ਇਹ ਮਾਨਦੇ ਹੋਏ ਵੀ ਉਹ ਅੰਦਰੋਂ ਖੋਖਲੇ ਆ ਸਖਨੇ ਆ ਉਹਨਾਂ ਨੂੰ ਲੱਗ ਰਿਹਾ ਕਿ ਕੁਝ ਅੰਦਰ ਖਾਲੀਪਾਨਾ ਇਹਨੂੰ ਕਿਵੇਂ ਭਰੀਏ ਤੋਂ ਇਸ ਲਈ ਉਹ ਤਲਾਸ਼ ਵਿੱਚ ਗਏ ਉਹਨਾਂ ਲੱਭੇ ਆ ਉਹ ਦੱਸਿਆ ਕਿ ਸੁੱਖ ਜਿਹੜਾ ਉਹ ਇਨ੍ਹਾਂ ਦੁਨਿਆਵੀ ਸਾਧਨਾ ਵਿੱਚ ਨਹੀਂ ਇਨ੍ਹਾਂ ਸੁਵਿਧਾਵਾਂ ਵਿੱਚ ਨਹੀਂ ਇਹਦਾ ਸਬੰਧ ਸਾਡੇ ਮਨ ਨਾਲ ਆ ਇਸ ਲਈ ਉਹਨਾਂ ਨੇ ਇਸ ਗੱਲ ਨੂੰ ਜਿਹੜੇ ਸੁਪਰਸ਼ਤੂ ਵੀ ਸਾਡੇ ਸਾਹਮਣੇ ਰੱਖਿਆ ਤਾਂ ਗਰਜ਼ੀ ਫਿਰ ਆਪਾਂ ਇਸ ਵੱਲੋਂ ਨੇ ਹਾਂ ਕਿ ਜਿਹੜੇ ਜੁਗਾ ਦਾ ਜਿਹੜਾ ਕਨਸੈਪਟ ਚੀਜ਼ੀ ਜਿਹੜੇ ਗੁਰਬਾਣੀ ਦੇ ਸਾਡੇ ਦਰਸ਼ਕ ਨੇ ਜਿਹੜਾ ਸਵਾਲ ਉਠਾਇਆ ਕਿ ਜਿਹੜਾ ਸਪਸ਼ਟ ਦੂਭ ਵਿੱਚ ਆਖਿਆ ਗਿਆ ਤੁਸੀਂ ਪਹਿਲਾਂ ਇਹ ਜਿਹੜਾ ਸ਼ਬਦ ਆਇਆ ਪਾਵੇਂ ਸ਼ਬਦ ਦੀ ਜਿਹੜਾ ਚਰਚਾ ਕਰ ਲਈਨੇ ਆ ਠੀਕ ਹੈ ਕਿ ਸ਼ਬਦ ਵਿੱਚ ਜਿਹੜਾ ਉਹ ਪਾਸੋਂ ਵਿੱਚ ਆਖਿਆ ਕੀ ਆ ਤਾਂ ਜਿਹੜਾ ਇਹ ਸ਼ਬਦ ਆ ਇਹਦੀਆਂ ਸ਼ੁਰੂ ਦੀਆਂ ਪੰਕਤੀਆਂ ਕਿ ਸਤਜੁਗ ਸਤ ਤੇਤਾ ਜਗੇ ਦੁਆ ਪਰ ਪੂਜਾ ਚਾਰ ਤੀਨੋਂ ਯੁਗ ਤੀਨੋਂ ਦੇਲੇ ਕਲ ਕੇਵਲ ਨਾਮ ਅਧਾਰ ਸ਼ੁਰੂ ਦੀਆਂ ਪੰਕਤੀਆਂ ਪਹਿਲਾ ਸ਼ਬਦ ਦਾ ਇਹ ਪਦ ਜਿਹਦਾ ਅਖਰੀ ਅਰਥ ਆ ਕਿ ਜਿਹੜਾ ਸਤਜੁਗ ਸੀਗਾ ਉਹਦੇ ਵਿੱਚ ਸਤ ਦੀ ਪ੍ਰਧਾਨਤਾ ਸੀ ਠੀਕ ਹੈ ਕਿ ਵਿਸ਼ਵਾਸ ਕੀਤਾ ਜਾਂਦਾ ਜਦੋਂ ਸਤਜੁਗ ਸੀਗਾ ਉਦੋਂ ਲੋਕੀ ਸਤਵਾਦੀ ਸੀਗੇ ਸਤ ਬੋਲਦੇ ਸੀ ਅੱਗੇ ਕੁਐਸਚਨ ਜ਼ਰੂਰ ਮੈਂ ਜੀ ਜੀ ਕਰ ਦੋ ਕਿ ਭਗਵੇਂ ਅਸੀਂ ਬਾਅਦ ਵਿੱਚ ਚਾਹੁੰਦੇ ਜੇ ਇਦਾਂ ਨਹੀਂ ਸੀ ਤੇ ਕੀ ਉਹਦੇ ਵਿੱਚ ਕੋਈ ਝੂਠ ਜਾਂ ਕੋਈ ਕੋਈ ਹੋਰ ਫਰੇਬ ਜਾਂ ਕੋਈ ਲਾਲਚ ਜਾਂ ਕੋਈ ਚੀਜ਼ ਨਹੀਂ ਸੀ ਕੋਈ ਵੀ ਬੰਦਾ ਉਹ ਜਿਆ ਨਹੀਂ ਸੀ ਆ ਦੇਖੋ ਜਿਹੜਾ ਇਹ ਤਾਂ ਮਤਲਬ ਅੱਗੇ ਅਸੀਂ ਕਰ ਲਾਂਗੇ ਅੱਨੇ ਆਪਾਂ ਸ਼ੁਰੂ ਕਰੋ ਹੀ ਨਹੀਂ ਕਿਉਂਕਿ ਆਪਣਾ ਜਿਹੜਾ ਸਮਾਂ ਅਸੀਂ ਸ਼ਬਦ ਤੇ ਪਿਆਰ ਸ਼ਬਦ ਪੂਰਾ ਨਹੀਂ ਕਰ ਪਾਵਾਂਗੇ ਬਸ ਇਹ ਚਲੋ ਆਪਾਂ ਵਿਚਾਰ ਕਰ ਲੈਨੇ ਆਂ ਹਾਂਜੀ ਕਿਉਂਕਿ ਜੇ ਆਪਾਂ ਮੈਂ ਸ਼ੁਰੂ ਹੀ ਕਿਹਾ ਆਏ ਹਾਂ ਕਿ ਇਹਦੇ ਸਾਨੂੰ 3-4 ਐਪੀਸੋਡ ਅਸੀਂ ਕਰਾਂਗੇ ਤਾਂ ਕਿਹੜੇ ਨਾਲ ਜੁੜੇ ਹੋਰ ਪਹਿਲੂ ਆ ਸਾਰੇ ਪਹਿਲੂ ਤਾਂ ਆਮ ਕਵਰ ਨਹੀਂ ਕਰ ਸਕਾਂਗੇ ਪਰ ਕੁਝ ਪਹਿਲੂ ਜਿਹੜੇ ਜ਼ਰੂਰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਠੀਕ ਹੈ ਤਾਂ ਇਸ ਲਈ ਜਿਹੜਾ ਤੁਹਾਡਾ ਸਵਾਲ ਆ ਕਿ ਇਹ ਮੰਨਿਆ ਜਾਂਦਾ ਪਰ ਜਿਨ੍ਹਾਂ ਨੇ ਆਖਿਆ ਉਹਨਾਂ ਨੇ ਕਿਸ ਸੈਂਸ ਵਿੱਚ ਇਹ ਗੱਲ ਆਖੀ ਆ ਇਹ ਤਾਂ ਉਹੀ ਜਾਣਦੇ ਆ ਪਰ ਉਹਨੂੰ ਲੈ ਕੇ ਜੋ ਸਾਡੇ ਵਰਗੇ ਨੇ ਕਿ ਪ੍ਰਚਾਰਿਆ ਉਹ ਜਿਹੜੀ ਜੇ ਅਸੀਂ ਉਹਨੂੰ ਮੁੱਖ ਰੱਖੀਏ ਤਾਂ ਸਾਜੁਗ ਬਾਰੇ ਇਹ ਮੰਨਿਆ ਜਾਂਦਾ ਕਿ ਜਿਹੜਾ ਹਰਨਾਖਸ਼ ਹੋਇਆ ਉਹ ਸਾਜੁਗ ਦਾ ਹੀ ਹੋ ਚੂਜੂ ਹੋਇਆ ਜਿੰਨੇ ਅਗੇ ਇਹ ਐਲਾਨ ਕਰ ਦਿੱਤਾ ਉਹਨਾਂ ਨੇ ਬੜੀ ਭਗਤੀ ਕੀਤੀ ਪਹਿਲਾਂ ਔਰ ਭਗਤੀ ਕਰ ਮਗਰ ਉਹਨਾਂ ਜਿਹੜਾ ਵਰ ਮੰਗਿਆ ਕਿ ਮੈਂ ਨਾ ਦਿਨੇ ਮਰਾਂ ਨਾ ਰਾਤ ਨੂੰ ਮਰਾਂ ਨਾ ਮੈਂ ਬੰਦੇ ਹੱਥੋਂ ਮਰਾਂ ਨਾ ਜਾਨਵਰਾਂ ਤੋਂ ਮਰਾਂ ਨਾ ਮੈਂ ਅੰਦਰ ਮਰਾਂ ਨਾ ਬਾਹਰ ਮਰਾਂ ਨਾ ਥੱਲੇ ਮਰਾਂ ਤੇ ਨਾ ਉੱਪਰ ਮਰਾਂ ਉਹ ਇਸ ਤਰ੍ਹਾਂ ਦੇ ਉਹਨੂੰ ਜਿਹੜੇ ਉਹਨਾਂ ਵਰ ਮੰਗਦੇ ਤੋਂ ਵਰ ਜਿਹੜੇ ਸੀ ਉਹਨੂੰ ਦੇਣੇ ਪਏ ਜੇ ਜੀ ਉਹ ਪੂਜੇ ਤਾਂ ਕਰ ਰਿਹਾ ਸੀ ਕੋਈ ਕਹਿੰਦਾ ਬ੍ਰਹਮਾ ਦੀ ਕਰ ਰਿਹਾ ਸੀਗਾ ਪਰ ਫਿਰ ਕੀ ਜਦੋਂ ਬਰ ਮਿਲ ਗਏ ਉਹ ਨਿਸ਼ਚਿਤ ਹੋ ਗਿਆ ਇੱਥੇ ਇੱਕ ਹੋਰ ਜਿਹੜੀ ਗੱਲ ਤੁਸੀਂ ਪੁੱਛੀ ਸੀ ਡਰ ਜਾਂ ਲਾਲਜ ਇੱਥੇ ਦੇ ਜਦੋਂ ਨਿਸ਼ਚਿਤ ਹੋ ਗਿਆ ਕਿ ਮੇਰੀ ਤਾਂ ਮੌਤ ਹੋਣੀ ਨਹੀਂ ਤਾਂ ਉਹਨੇ ਆਪਰੇ ਆਪ ਨੂੰ ਭਗਵਾਨ ਐਲਾਨ ਕਰ ਦਿੱਤਾ ਉਹ ਕੌਨਫੀਡੈਂਸ ਤੂੰ ਕਹਿੰਦੇ ਕਿ ਉਹਦੇ ਜਾਬ ਹੋਣ ਲੱਗ ਪਏ ਲੋਕੀ ਡਰ ਕਾਰਨ ਡਰ ਕਾਰਨ ਉਹਨੂੰ ਹੀ ਰੱਬ ਬਣ ਕੇ ਪੂਜਣ ਲੱਗ ਪਏ ਇਹ ਸਾਜਗਤ ਦੀ ਗੱਲ ਹੀ ਆ ਹਾਂਜੀ ਇਹ ਇਹ ਸਾਜੂਜੀ ਜੀ ਬਾਪ ਬਾਰੇ ਆ ਤਾਂ ਇਹ ਝੂਠ ਹੋ ਗਈ ਨਾ ਗੱਲ ਕਿ ਉਹਨੂੰ ਰੱਬ ਜਦੋਂ ਮੰਨ ਕੇ ਚੱਲੇ ਤਾਂ ਇਹ ਝੂਠ ਹੋ ਗਈ ਨਾ ਗੱਲ ਮਤਲਬ ਕੋਈ ਦੱਸਿਆ ਤੂੰ ਦੱਸ ਗੱਲ ਕਰ ਰਹੇ ਆ ਕਿ ਜਿਹੜਾ ਉਹ ਉਸ ਜਿਸ ਬਾਰੇ ਮੰਨਿਆ ਜਾ ਰਿਹਾ ਉਸ ਬਾਰੇ ਦੂਜੇ ਪਾਸੇ ਇਹ ਵੀ ਧਾਰਨਾ ਕਿ ਉਹਨੇ ਇਹ ਅਨਾਉਂਸ ਕਰ ਦਿੱਤਾ ਕਿ ਮੇਰੇ ਤੋਂ ਬਿਨਾ ਹੋਰ ਕੋਈ ਰੱਬ ਨਹੀਂ ਅਤੇ ਜਿਹੜੀਆਂ ਪਾਠਸ਼ਾਲਾਾਂ ਸੀਗੀਆਂ ਤਾਂ ਮੰਦਰ ਸੀ ਥਾਰੀਆਂ 사ਵਾਾਂ ਤੇ ਇਹ ਹੀ ਗੱਲ ਪ੍ਰਚਾਰੀ ਜਾਣ ਲੱਗ ਪਈ ਇਥੇ ਗੱਲ ਹੋਰ ਸਪੱਸ਼ਟ ਹੁੰਦੀ ਆ ਕਿ ਜਿਹਦੇ ਹੱਥ 'ਚ ਵੀ ਰਾਸੀ ਤਾਕਤ ਹੁੰਦੀ ਆ ਸਤਾ ਹੁੰਦੀ ਆ ਤਾਂ ਜਿਹੜੇ ਪਰਜਾ ਹੈਗੀ ਆ ਉਹ ਉਹਦੇ ਹੁਕਮ ਦੀ ਪਾਲਣਾ ਕਰਨ ਲਈ ਮਜਬੂਰ ਹੋ ਜਾਂਦੀ ਆ ਉਹਦੇ ਲਈ ਜੋ ਗੋ ਜੋ ਕਹਿੰਦਾ ਉਹਦੇ ਲਈ ਉਹ ਸੱਚ ਹੁੰਦਾ ਉਹੀ ਧਰਮ ਹੁੰਦਾ ਉਹੀ ਰੱਬ ਦਾ ਫਰਮਾਨ ਹੋ ਜਾਂਦਾ ਇਹ ਗੱਲ ਜਿਹੜੀ ਆਜ ਵੀ ਦੇਖਣ ਨੂੰ ਮਿਲਦੀ ਆ ਸੇਮ ਬੜੀਆਂ ਸਤਿਮਾਲਕ ਜਿਹੜੀਆਂ ਇਹ ਸਾਖੀਆਂ ਜਿਹੜੀਆਂ ਇਹਨਾਂ ਨੂੰ ਜੋ ਸੁਭੋਗ ਸਿੱਖਣ ਸਮਝਣ ਦੀ ਲੋੜ ਆ ਬਿਲਕੁਲ ਤਾਂ ਉਹ ਦੱਸਿਆ ਜਾ ਰਿਹਾ ਕਿ ਜੋ ਕਹਾਣੀਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਆ ਸਾਨੂੰ ਉਦਾਹਰਣਾਂ ਮਿਲਦੀਆਂ ਆ ਕਿ ਕਿਵੇਂ ਦਾ ਆਪਣਾ ਜਿਹੜਾ ਪੁੱਤਰ ਆ ਉਹ ਵਿਰੋਧ ਕਰਨ ਲੱਗ ਪਿੰਦਾ ਜਿਹੜੇ ਪੜਾਉਣ ਵਾਲੇ ਜਿਹਨਾਂ ਕੋਲ ਪੜ੍ਹ ਲਈ ਭੇਜਿਆ ਜਾਂਦਾ ਉਹਨਾਂ ਨੂੰ ਤਾਂ ਉਹਨਾਂ ਨੂੰ ਸਮਝਾਉਂਦੇ ਆ ਸ਼ਿਕਾਇਤ ਵੀ ਕਰਦੇ ਆ ਤਾਂ ਫਿਰ ਜਿਹੜਾ ਇੱਥੇ ਇੱਕ ਗੱਲ ਹੋਰ ਹੁੰਦੀ ਹੈ ਕਿ ਜਦ ਆ ਬੰਦਾ ਗਾਂਦੀ ਟੀਸੀ ਦੇ ਬੈਠਾ ਹੁੰਦਾ ਉਦੋਂ ਉਦੋਂ ਆਪਣੇ ਹੰਕਾਰ ਜਿਹੜਾ ਵੀ ਰੋੜਾ ਬਣਦਾ ਰੁਕਾਵਟ ਪਾਉਂਦਾ ਭਾਵੇਂ ਕੋਈ ਵੀ ਹੋਵੇ ਉਹਨੂੰ ਹਟਾਉਣ ਦੀ ਕੋਸ਼ਿਸ਼ ਕਰਦਾ ਤਾਂ ਭਾਵੇਂ ਜਿਹੜਾ ਪਰਿਰਾਧ ਦਾ ਆਪਣਾ ਪੁੱਤਰ ਆ ਪਰ ਜੋ ਕਿ ਰੁਕਾਵਟ ਬਣ ਰਿਹਾ ਉਹਦੇ ਰਸਤੇ ਦੀ ਉਹਦੀ ਹੋਮੇ ਦੀ ਉਹਦੇ ਹੋਮੇ ਨੂੰ ਠੇਸ ਪਹੁੰਚ ਰਹੀ ਆ ਇਸ ਲਈ ਉਹ ਆਪਣੇ ਪੁੱਤਰ ਨੂੰ ਮਰਵਾਉਣ ਲਈ ਹੀ ਜਿਹੜਾ ਉਹ ਕਈ ਤਰ੍ਹਾਂ ਦੀਆਂ ਵਿਧੀਆਂ ਅਪਣਾਉਂਦਾ ਕਈ ਤਰ੍ਹਾਂ ਦੇ ਟੰਗ ਅਪਣਾਉਂਦਾ ਇਹ ਗੱਲ ਵਕਰੀਆ ਗੁਣ ਨੂੰ ਸਫਲਤਾ ਨਹੀਂ ਮਿਲਦੀ ਤਾਂ ਇਹ ਸਤਜੁਗ ਹੀ ਸੀ ਉਹ ਦੇਖੋ ਭਾਈ ਗੁਰਦਾਸ ਦਾ ਇੱਕ ਉਹਨਾਂ ਦਾ ਇੱਕ ਅਥਨਾਂ ਕਹਾਣੀ ਦਾ ਕਿ ਸਤਜੁਗ ਦਾ ਅਨਿਆਂ ਸੁਣ ਧਰਮ ਤੋਲ ਹੋਆ ਓਡੀ ਨਾ ਉਹ ਭੁਮ ਇੱਕ ਪੱਖ ਨੂੰ ਲੈ ਕੇ ਗੱਲ ਕਰ ਰਹੇ ਆ ਕਿ ਸਾਜੁਗ ਵੀ ਜਿਹੜਾ ਅਨਿਆਧਾਇਕ ਰੂਪ ਪੱਕ ਸੀਗਾ ਉਹਨੂੰ ਵੇਖੇ ਜਿਹੜਾ ਧਰਮ ਰੂਪੀ ਬੋਲੋ ਦਾ ਉਹ ਬੜਾ ਉਦਾਸ ਹੋ ਗਿਆ। ਗੁਰਬਾਣੀ ਵਿੱਚ ਆਪਾਂ ਅੱਗੇ ਜਾ ਕੇ ਜਿਹੜੇ ਚਰਚਾ ਕਰਾਂਗੇ ਕਿ ਗੁਰਬਾਣੀ ਵਿੱਚ ਜਦੋਂ ਇਸ ਪੱਖੋਂ ਗੱਲ ਕੀਤੀ ਗਈ ਆ ਤਾਂ ਜਦੋਂ ਆਖਿਆ ਕਿ ਜਿਹੜਾ ਸਾਜੁਗ ਦੁਆਪਰ ਤ੍ਰੇਤਾ ਭਣੀ ਐ ਕਲ ਜੁਗੋ ਉਤਮੋ ਜੁਗਾ ਮਾਹੇ ਇਹ ਗੁਰਬਾਣੀ ਦਾ ਫਰਮਾਨ ਆ ਕਿ ਜੇਕਰ ਤੁਸੀਂ ਜਿਹੜੀ ਜੁਗਾਂ ਦੀ ਗੱਲ ਕਰਦੇ ਹੋ ਜੇ ਤੁਹਾਡੀ ਗੱਲ ਮੰਨ ਲਈਏ ਮੰਨ ਕੇ ਤੁਰੀ ਤਾਂ ਫਿਰ ਵੀ ਜਿਹੜਾ ਜੋ ਤੁਸੀਂ ਵਿਆਖਿਆ ਕਰ ਰਹੇ ਹੋ ਜੋ ਤੁਸੀਂ ਨਾ ਜੁਗਾਂ ਬਾਰੇ ਸਮਝਾ ਰਹੇ ਹੋ ਤਾਂ ਮੇਰੀ ਜਾਚੇ ਗੁਰੂ ਸਾਹਿਬ ਕਹਿੰਦੇ ਆ ਕਿ ਕਾਲ ਯੁਗ ਫਿਰ ਉਹਨਾਂ ਜੁਗਾਂ ਨਾਲੋਂ ਕਿਤੇ ਜ਼ਿਆਦਾ ਚੰਗਾ ਇਹ શ્રેਸ਼ਟਾ ਕਿਉਂਕਿ ਇਸ ਵਿੱਚ ਅਹ ਕਰ ਕਰੇ ਸੋ ਅਹ ਕਰ ਪਾਏ ਕੋਈ ਨਾ ਪਕੜੀਏ ਕਿਸੇ ਤਾਂ ਔਰ ਇਹ ਗੱਲ ਜਿਹੜੀ ਹੈ ਇਹ ਪੁਰਾਣਾ ਵਿੱਚ ਵੀ ਆਖੀ ਹੋਈ ਆ ਜਿੱਥੇ ਉਹਨਾਂ ਨੇ ਕਾਲ ਯੁਗ ਤੋਂ ਬੜਾ ਨਖਿਤ ਮੰਨਿਆ ਆ ਪਰ ਉੱਥੇ ਜਿਹੜੀ ਇਹਦੀ ਕੁਝ ਵਿਸ਼ੇਸ਼ਤਾਈ ਵੀ ਜਿਹੜੀ ਦਰਸਾਈ ਹੋਈ ਹੈ ਆਪਾਂ ਕਰਾਂਗੇ ਜਦੋਂ ਯੁਗਾਂ ਦੀ ਗੱਲ ਕਰਾਂਗੇ ਉਹਦੇ ਵਿੱਚ ਆਪਾਂ ਇਹ ਪੱਖ ਵਿਚਾਰਾਂਗੇ ਕੋਈ ਖੈਰ ਆਪਾਂ ਜਿਹੜਾ ਗੱਲ ਕਰ ਰਹੇ ਸੀਗੇ ਸਮੀਟਣ ਨੇ ਆ ਆਪਾਂ ਇਹ ਗੱਲ ਪੰਕਤੀ ਪੂਰੀ ਕਰ ਲਈ ਆ ਆਪਾਂ ਜਿਹੜੀ ਆ ਕਿ ਸਾਜੁਗ ਸਦ ਤੇਤਾ ਜਗੇ ਧਵਾਪਰ ਪੂਜਾ ਚਾਰ ਤੀਨੋ ਯੁਗ ਤੀਨੋ ਜਿਹੜੇ ਕਲ ਕੇਵਲ ਨਾਮ ਆਧਾਰ ਇੱਥੇ ਜਿਹੜੇ ਬਾਣੀਕਾਰ ਆ ਮਹਾਪੁਰਸ਼ਾ ਗੁਰਬਾਣੀ ਦਾ ਸੱਚ ਆ ਇਹ ਗੁਰਬਾਣੀ ਦੇ ਸੱਚ ਦੀ ਗੱਲ ਨਹੀਂ ਹੋ ਰਹੀ ਇੱਥੇ ਜੋ ਗੁਰਮਤਿ ਪ੍ਰਕਾਸ਼ ਤੋਂ ਪਹਿਲਾਂ ਇਹਨਾਂ ਜੁਗਾਂ ਬਾਰੇ ਮਨੋਤਾ ਧਾਰਨਾ ਇਹ ਉਹਦਾ ਜ਼ਿਕਰ ਕੀਤਾ ਜਾ ਰਿਹਾ ਠੀਕ ਹੈ ਕਿ ਇਹ ਮੰਨਿਆ ਜਾਂਦਾ ਸੀਗਾ ਇਸੇ ਲਈ ਅੱਗੇ ਜਿਹੜਾ ਉਹ ਰਾਉ ਦੀਆਂ ਪੰਕਤੀਆਂ ਵਿੱਚ ਆਖਿਆ ਆਇਆ ਕਿ ਪਾਰ ਕੈਸੇ ਪਾਈ ਬੋਰੇ ਮੋਸੋਂ ਕੋਉ ਨਾ ਕਹੇ ਸਮਝਾਏ ਜਾਤੇ ਆਵਾ ਗਵਨ ਮਟਾਈ ਇਹ ਰਹ ਆਉਧੀਆਂ ਪੰਕਤੀਆਂ ਕਿ ਜੇਕਰ ਇਹ ਆਪਣਾ ਵਿਚਾਰ ਹੁੰਦਾ ਤਾਂ ਫਿਰ ਇਹ ਗੱਲ ਜਿਹੜੀ ਆਖਣ ਦੀ ਲੋੜ ਨਹੀਂ ਸੀ ਕਿ ਮੇਰੇ ਜਿਹੜਾ ਇਹਨਾਂ ਜੋ ਤੁਸੀਂ ਦੱਸ ਰਹੇ ਜੇ ਜੇ ਸੱਚਾ ਸੱਚ ਮੰਨਿਆ ਹੁੰਦਾ ਤਾਂ ਫਿਰ ਇਹ ਕਹਿਣ ਦੀ ਲੋੜ ਨਹੀਂ ਸੀ ਪੈਂਦੀ ਪੈਣੀ ਕਿ ਪਾਰ ਕੈਸੇ ਪਾਇਓਰੇ ਮੌਸੂ ਕੋਉ ਨਾ ਕਹੇ ਸਮਝਾਏ ਜਾਂ ਤੇ ਆਵਾ ਗਵਣ ਬੁਲਾਏ ਤੋਂ ਘਰ ਆਪਾਂ ਜਿਹੜਾ ਅਗਲਾ ਐਪੀਸੋਡ ਆ ਉਹਦੇ ਵਿੱਚ ਸ਼ਬਦ ਨੂੰ ਵਿਚਾਰਾਂ ਦੀ ਹੋਰ ਪਕੜਿਆ ਉਨ੍ਹਾਂ ਦੀ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ ਤੁਸੀਂ ਕਿਉਂਕਿ ਬੜਾ ਵੱਡਾ ਵਿਸ਼ਾ ਹੈ ਅਸੀਂ ਇਸ ਕਰਕੇ ਇਹਨੂੰ ਥੋੜਾ ਥੋੜੇ ਜੜੀ ਹੈ ਪਾਵੇਂ ਸਾਡੀਆਂ ਵੀਡੀਓਜ਼ ਲੰਬੀਆਂ ਹੋ ਜਾਂਦੀਆਂ ਸਾਨੂੰ ਕਈ ਸਰੋਤਿਆਂ ਨੇ ਕਿਹਾ ਕਿ ਅੱਧੇ ਘੰਟੇ ਦੀ ਹੈ ਬਟ ਸਾਡੇ ਜਦੋਂ ਤੁਸੀਂ ਸਮਝ ਨਹੀਂ ਹੈ ਤੇ ਹੋ ਸਕਦਾ ਹੈ ਬੜੇ ਬੜੇ ਲੰਬੇ ਟਾਪਿਕਸ ਆ ਗਿਆ ਉਹ ਡਿਟੇਲ ਮੰਗਦੇ ਆ ਇਸ ਕਰਕੇ ਅਸੀਂ ਤੋੜ ਕੇ ਛੋਟੇ ਛੋਟੇ ਐਪੀਸੋਡਸ ਦੇ ਚੱਲ ਨੂੰ ਲਿਆਉਣੇ ਆ ਪਰ ਫਿਰ ਵੀ ਪੂਰੀ ਦੇਖਿਆ ਕਰੋ ਔਰ ਉਹਨੂੰ ਪੂਰੀ ਤਰ੍ਹਾਂ ਠੀਕ ਤਰ੍ਹਾਂ ਸਮਝਿਆ ਕਰੋ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਥੈਂਕਸ ਅਸੀ ਅੱਜ ਇਹ ਟੋਪਿਕ ਪੂਰਾ ਨਹੀਂ ਕੀਤਾ ਅਸੀਂ ਅਗਲੇ ਐਪੀਸੋਡਸ ਵਿੱਚ ਕਰਾਂਗੇ ਅੱਗੇ ਕੰਟੀਨਿਊ ਕਰਾਂਗੇ ਇਹ ਯੁੱਗਾਂ ਦਾ ਬੜਾ ਇੰਪੋਰਟੈਂਟ ਚੀਜ਼ ਹੈ ਕਿਉਂਕਿ ਹਰ ਵੇਲੇ ਕਿੰਦਾ ਸਮਝਨੇ ਆ ਉਸ ਨੂੰ ਅਸੀਂ ਲੈ ਕੇ ਉਹਦੇ ਡਿਫਰੈਂਟ ਪਹਿਲੂਆਂ ਤੇ ਗੱਲ ਕਰਾਂਗੇ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਦੇਖਣ ਵਾਲਿਆਂ ਦਾ ਸਾਰਿਆਂ ਦਾ ਆਨੂ ਪਲੀਜ਼ ਸ਼ੇਅਰ ਕਰਿਆ ਕਰੋ ਲਾਈਕ ਕਰਿਆ ਕਰੋ ਤੇ ਅੱਗੇ ਫਾਰਵਰਡ ਕਰਿਆ ਕਰੋ ਸੋ ਸਾਰਿਆਂ ਨੂੰ ਸਪਾਈਸਪਾਇ ਸਾਹਿਬਾ ਅਗੂ ਜੀ ਕਾਲਤਾ ਬੰਦੀ ਕੀ ਫਤ